ਸਰਬਲੋਏ ਦੇ ਮਹਾਰਾਜਾ ਇਦਾਂ ਹੀ ਆ ਵੀ ਸੰਗਤ ਦੇ ਵਿੱਚੋਂ ਹੀ ਮਿਲੀ ਆ ਕਾਲ ਪੁਰਖ ਦੀ ਕਿਰਪਾ ਹੋਈ ਆ ਵੀ ਮਹਾਰਾਜਾ ਦਵੇਂ ਪਾਸ਼ਾ ਜਿਹੜੇ ਆ ਇਹ ਗੋਬਿੰਦਰ ਆਏ ਇਹ ਪਾਸ਼ਾ ਦੀ ਕਿਰਪਾ ਦੇ ਨਾਲ ਪਟਨਾ ਸਾਹਿਬ ਦੇ ਵਿੱਚ ਖੇਡ ਰਹੇ ਸੀ ਤੇ ਇਹਨਾਂ ਨੇ ਆਪਣੇ ਕੰਗਣ ਛੋੜਤੇ ਹੀ ਉੱਤੇ ਇੱਕ ਕੰਗਣ ਛੋਟਿਆ ਤੇ ਮਾਤਾ ਗੁਜਰਕੋਸ਼ ਨੇ ਆਕਿਆ ਵੀ ਪੁੱਤਰ ਕੰਗਣ ਕਿੱਥੇ ਛੋਟਿਆ ਆ ਉਹਨਾਂ ਆਕਿਆ ਵੀ ਮੈਂ ਕੰਗਣ ਉੱਤੇ ਛੋਟਿਆ ਆ ਦਦੀ ਚ ਉਹਨਾਂ ਆਕਿਆ ਕਿਉਂ ਕਿੱਥੇ ਛੋਟਿਆ ਪੁੱਤ ਉਹਨਾਂ ਦੂਜਾ ਵੀ ਕੰਗਣ ਲਾ ਕੇ ਛੋੜਤਾ ਵੀ ਆ ਇੱਥੇ ਇੱਕ ਮੈਂ ਛੋਟਿਆ ਆ ਉਨਾਂ ਆਖਿਆ ਪੁੱਤ ਸੋਨੇ ਦੇ ਕੰਗਣੇ ਕਿਉਂ ਛੁੱਟੇ ਆ? ਉਹਨਾਂ ਆਖਿਆ ਵੀ ਇਹ ਪੰਤਖਾਸ ਦਾ ਸੱਜਣਾ ਵਾ। ਉਹ ਸਰਬਲਵਾ ਪਾਇਆ ਕਰੂਗਾ ਉਹਨਾਂ ਦੇ ਕੰਗਣੇ ਉਹੀ ਹੋਣਗੇ। ਉਹਨਾਂ ਜੋ ਪਾਇਆ ਕਰਨਗੇ ਉਹਨਾਂ ਜੋ ਖਾਇਆ ਕਰਨਗੇ। ਇਹ ਜਿਹੜਾ ਸਰਬਲਵਾ ਹੈ ਕਾਲਪੁਰਖ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਵਾ। ਇਹ ਦਾਲ ਪੰਤਾਂ ਦੇ ਵਿੱਚ ਬੱਤਿਆ ਜਾਂਦਾ ਵਾ। ਇਹ بڑے بڑے ਬਸਤਣੇ ਆ, ਪਤੀਲੇ ਆ, ਕੜਾਏ ਆ ਉਹਨਾਂ ਦੇ ਵਿੱਚ ਸੁਭਾਜਾ ਬਣਾਇਆ ਜਾਂਦਾ ਵਾ। ਇਹ ਕਣੂ ਉਹ ਜਾਬਦਾ ਕਾਲਾ ਜਾਂ ਰਹੁੰਦਾ ਬਹੁਤ ਸੁਆਦੀ ਆ। ਤੇ ਜਿਹੜਾ ਉਹ ਭਾਂਡਿਆਂ 'ਚ ਸਕਦਾ ਵਾ। ਉਨੇ ਆਖਾ ਵੀ ਜਿਹੋ ਜਆ ਸਲਬ ਲੋਵਾ ਵਾ ਇਹੋ ਜਆ ਉਹ ਸਿੱਖ ਦਾ ਜ਼ੀਰੋ ਜਾਂ ਕਰੂਗਾ ਕਾਲਪੁਰਖ ਦੀ ਕਿਰਪਾ ਦੇ ਨਾਲ ਇਹ ਕਈਆਂ ਰੋਗਾਂ ਤੋਂ ਬਚਾਊਗਾ ਸਿੱਖ ਨੂੰ ਨੌਜਵਾਨਾਂ ਨੂੰ ਕੀ ਸੁਨੇਹਾ ਹੈ ਨੌਜਵਾਨਾਂ ਨੂੰ ਇਹੋ ਸੁਨੇਹਾ ਵਾ ਵੀ ਆਪਣਾ ਇਹ 84 ਲੱਖ ਜੂਨ ਭੋਗ ਕੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਜਿਹੜਾ ਜ਼ੀਰ ਹੈ ਬਹੁਤ ਮਾਨਸ ਮਿਲੀ ਆ ਇਹ ਜਿੱਦਾਂ ਪਹਿਲਵਾਨ ਆ ਪਹਿਲਵਾਨ ਆ ਕੋਈ ਆਪਣੇ ਜ਼ੀਰ ਨੂੰ ਸਾਭਦੇ ਆ ਆਪਣੇ ਜ਼ੀਰ ਦੀ ਰੱਖਿਆ ਕਰਨੀ ਚਾਹੀਦੀ ਆ ਦੂਜਾ ਤੋਂ ਬਚਣਾ ਚਾਹੀਦਾ ਵਾ ਜਿੱਦਾਂ ਕੈਂਸਰ ਤੋਂ ਕੋਣ ਕਈ ਜਰਾ ਕਿੰਨੀ ਮਿਹਨਤ ਕਰਦੇ ਹੋ ਇਹ ਕਈ ਜਰਾ ਪਰਮਾਨਾਂ ਨੂੰ ਕੋਈ ਰੋਗ ਨਿਕਲ ਆਉਂਦੇ ਆ ਉਹਨਾਂ ਨੂੰ ਚਾਹੀਦਾ ਵੇ ਸਰਬਲੋਏ ਦੇ ਵਿੱਚ ਖਾਣ ਕੋਈ ਵੀ ਆਪ ਜਿਹੜੇ ਆਪਣੇ ਸਰੀਰ ਨੂੰ ਸੰਭਾਲਣਾ ਚਾਹੁੰਦੇ ਆ ਸਰਬਲੋਏ ਦੇ ਵਿੱਚ ਖਾਣਗੇ ਤੇ ਕਈਆਂ ਰੋਗਾਂ ਤੋਂ ਸੂਕ ਰਗੀਆਂ ਤੋਂ ਕੈਂਸਰ ਰਗੀਆਂ ਤੋਂ ਇਹ ਬਿਮਾਰੀਆਂ ਤੋਂ ਬਚਣਗੇ ਇਹ ਪੌਂਦਿਆਂ ਨਾਲ ਕੋਈ ਬਲਾਵ ਵੀ ਦੂਰ ਰਹਿੰਦੀਆਂ ਹਾਂਜੀ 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 ਜਿਹੜੇ ਨਿਹੰਗ ਸਿੰਘਾਂ ਅਕਾਲਪੁਰਖ ਦੀ ਫੌਜ ਆ ਇਹ ਜਿੱਥੇ ਮਰਜ਼ੀ ਪੜਾ ਲਾ ਦਿੰਦੇ ਆ ਕੋਈ ਕਬਰਾਂ ਹੋਣਾਂ ਜਾ ਕੋਈ ਮੜੀਆਂ ਹੋਣ ਜਿੱਥੇ ਵੀ ਉਹ ਪਾਸ਼ਾ ਦੀ ਕਿਰਪਾ ਦੇ ਨਾਲ ਇਹਨਾਂ ਨੇ ਕੋਈ ਝਕੜਾ ਨਹੀਂ ਜਿੱਥੇ ਇਹਨਾਂ ਨੂੰ ਪੜਾ ਮਿਲਿਆ ਆਪਣੇ ਘੋੜਿਆਂ ਦੇ ਉੱਤੇ ਲਾ ਦੇਣਾ ਵਾ ਉੱਤੇ ਇਹਨਾਂ ਰਗੜੇ ਲਾ ਲਾ ਕੇ ਪਾਸ਼ਾ ਦੀ ਕਿਰਪਾ ਨਾਲ ਸਕੀ ਜਾਣੇ ਆ ਰਾਤ ਨੂੰ ਪੈਣਾ ਹੋਵੇ ਉੱਥੇ ਪਾਈ ਜਾਂਦੀ ਆ ਇਹ ਪੰਜ ਕਕਾਰ ਹੁੰਦੇ ਆ ਨਾਮਦਾਨ ਇਹਨਾਂ ਕੋਲ ਹੁੰਦਾ ਵਾ ਤੇ ਪਾਸ਼ਾ ਦੀ ਕਿਰਪਾ ਨਾਲ ਕੋਈ ਇਹਨਾਂ ਤੋਂ ਪੂਤ ਪ੍ਰੇਤ ਸਾਰੇ ਇਹਨਾਂ ਤੋਂ ਚਾਲੂ ਹੁੰਦੇ ਆ ਨਿਹੰਗ ਸਿੰਘਾਂ ਦੇ ਕੋਲੋਂ ਕੋਈ ਨਹੀਂ ਇਹਨਾਂ ਦੇ ਲਾਗੇ ਜਿਹੜਾ ਕਕਾਰਾਂ ਦੇ ਵਿੱਚ ਕਕਾਰ ਚ ਲੈਦਾ ਵਾ ਸੋਨੇ ਦੇ ਭਾਗ ਗੁਰੂ ਸਾਹਿਬ ਦਾ ਕੋ ਵਜਲ ਹੈਗਾ ਹਾਂਜੀ ਹਾਂਜੀ ਇਹ ਜਿਹੜੇ ਉਸ ਸਮੇਂ ਦੇ ਬਾਟੇ ਬਣਾਉਂਦੇ ਸੀ ਜਾਂ ਕੜੇ ਬਣਾਉਂਦੇ ਸੀ ਉਹਨਾਂ ਨੂੰ ਮਹਾਰਾਜ ਨੇ ਆਖਿਆ ਵੀ ਇਹ ਵੇਚਦੇ ਰਹਿਣਾ ਤੁਹਾਡੀ ਆਉਂਦੀ ਪੀੜ੍ਹੀ ਨੂੰ ਆਪਣੀ ਦੱਸੀ ਜਾਣਾ ਵਾ ਇਹ ਜਿਹੜਾ ਸਲਵੋਆ ਕੇ ਦਿਨ ਨੂੰ ਇਹ ਸੋਨੇ ਦੇ ਭਾਅ ਵਿਕੂਗਾ ਤੇ ਇਹ ਭਾਏ ਭਾਂਡਿਆਂ ਦੀ ਮਰਜ਼ਾਦਾ ਛੱਡਣੀ ਨਹੀਂ ਆ ਤੇ ਉਹਨਾਂ ਦੀ ਹੁਣ ਜਿਹੜੀ ਪੀੜ੍ਹੀ ਆ ਉਹ ਦੱਸਦੀ ਆ ਵੀ ਸਾਡੇ ਵੱਡੇ ਵਡੇਰਿਆਂ ਨੂੰ ਮਹਾਰਾਜ ਦਫੇ ਪਾਸ਼ਾ ਕਾਲਪੁਰ ਕਦੀ ਕਿਰਪਾ ਦੇ ਨਾਲ ਆ ਕੇ ਗਏ ਸੀ ਤੇ ਹੁਣ ਆੜੀ ਦੂਜੀ ਤੀਜੀ ਪੀੜ੍ਹੀ ਆ ਵੀ ਜਿਹੜੀ ਤੁਮਤੀ ਪੀੜ੍ਹੀ ਆ ਉਹ ਜਿਹੜੀ ਬਣਾਉਂਦੀ ਆ ਇਦਾਂ ਹੀ ਦਾ ਸੰਗਤ ਦੇ ਕੋਲੋਂ ਜਾਣਕਾਰੀ ਮਿਲਦੀ ਜਾਂਦੀ ਸਾਫ ਸੁਭਾਲੇ ਦੀ ਕਿਸ ਤਰ੍ਹਾਂ ਸਾਫ ਸੁਭਾਲੇ ਨੂੰ ਮਾਜ ਕੇ ਤੇ ਇਹਨੂੰ ਸੁੱਕਾ ਰੱਖਣਾ ਪੈਂਦਾ ਵਾ ਅੱਛਾ ਜੀ ਗਿੱਲਾ ਕਰਕੇ ਨਹੀਂ ਇਹਨੂੰ ਰੱਖਣਾ ਪੈਂਦਾ ਜਦੋਂ ਸਖਣਾ ਵਾ ਉਦੋਂ ਇਹਨੂੰ ਧੋ ਤੇ ਉਦੋਂ ਕੋਈ ਚੀਜ਼ ਪਾ ਕੇ ਦੇ ਦੇ ਸਕਸ ਇਹਨਾਂ ਤੋਂ ਦੂਰ ਕਿਉਂ ਹੁੰਦੇ ਜਾ ਰਹੇ ਪੂਰੇ ਵੀ ਇਹਦੀ ਚਮਕ ਨਹੀਂ ਇਹਨਾਂ ਨੂੰ ਦੇਖਦੀ ਪਰ ਇਹਦੇ ਗੋਣਮ ਬਹੁਤ ਜ਼ਿਆਦੇ ਆ ਇਹਦੇ ਵਿੱਚ ਚਮਕ ਘੱਟ ਹੁੰਦੀ ਥੋੜੀ ਤੇ ਇਹ ਕਰਕੇ ਇੱਕ ਦੁਨੀਆ ਆਂਦੀ ਆ ਵੀ ਚਮਕ ਨੂੰ ਪੈਂਦੀ ਆ ਜਿਦਾ ਸਟੀਲ ਚਮਕਦੀ ਆ ਯਾਓ ਸੁਣਾ ਚਮਕਦਾ ਵਾਏ ਉਹ ਜੀਆਂ ਚੀਜ਼ਾਂ ਚਮਕਦੀਆਂ ਚਮਕਾ ਲਵੇਂਦੀ ਦੁਨੀਆ ਪਰ ਇਹ ਗੁਣ ਨਹੀਂ ਚੀਜ਼ਾਂ ਦੇਵੇਂਦੀ ਇਹ ਮਹਾਰਾਜ ਨੇ ਜਿਹੜੇ ਆਪਾਂ ਨੂੰ ਬੋਲ ਕਰਕੇ ਦੱਸੇ ਆ ਉਹ ਟਾਲਿਆ ਬਿਲਕੁਲੋਂ ਤੇ ਇਹ ਕਿਸੇ ਦਿਨ ਨੂੰ ਚਲੋ ਜਿਹੜੇ ਪੰਥ ਖਾਲਸਾ ਵਾ ਉਹਦੇ ਵਸਤਦਾ ਵੀ ਆ ਦੁਨੀਆ ਨੂੰ ਵੀ ਇਹ ਵਸਤਣਾ ਚਾਹੀਦਾ ਵਾ ਤੇ ਨਿਕਨਕੇ ਬੱਚਿਆਂ ਨੂੰ ਵੀ ਇਹ ਆਪਾਂ ਨੂੰ ਇਹਨਾਂ ਦੇ ਵਿੱਚ ਬਣਾ ਕੇ ਜੇ ਆਪਾਂ ਸਕਾਵਾਂਗੇ ਤੇ ਕੱਲ ਨੂੰ ਉਹ ਬੱਚੇ ਵੀ ਸਾਡੇ ਜਿਹੜੇ ਆ ਇਹ ਵਸਤਣ ਵਸਣਗੇ ਤੇ ਡਾਕਟਰ ਵੀ ਹੁਣ ਆਏ ਹੋਈ ਦੱਸਣ ਰਿਹਾ ਵੀ ਇਹ ਚੀਜ਼ ਚਲੋ ਉਹਨਾਂ ਵੀ ਕੋਈ ਤਾਂ ਦੇਦੀ ਕੱਢੀ ਆ ਕੰਡਕਟਰ ਵੀ ਦੱਸਦੇ ਆ ਵੀ ਇਹਦੇ ਵਿੱਚ ਸਗਣਾ ਸਕਣਾ ਚਾਹੀਦਾ ਵਾ ਤੇ ਕਈ ਭੈਣ ਭਰਾ ਹੁਣ ਕੋਲੇ ਖੜਦੇ ਆ ਕਈ ਕੜੇ ਪਾਉਂਦੇ ਆ ਤੇ ਚਲੋ ਇਹ ਪਾਉਣੇ ਚਾਹੀਦੇ ਆਪਣੇ ਸਰੀਰ ਦੀ ਤੰਦਰੁਸਤੀ ਲਈ ਕਈ ਰੋਗਾਂ ਤੋਂ ਬਚਣਾ ਚਾਹੀਦਾ ਵਾ ਤਾਂ ਖਾਸਾ